ਵੱਲੋਂ ਨਵੀਂ ਅਪਡੇਟ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਮੌਸਮ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਦੱਸ ਦਈਏ ਕਿ ਆਉਣ ਵਾਲੇ 2 ਦਿਨਾਂ ਤੱਕ ਜਿਹੜਾ ਕਿ ਮੀਂਹ ਦੱਸਿਆ ਗਿਆ, ਇਸ ਦੇ ਨਾਲ ਹੀ ਦੱਸ ਦਈਏ ਕਿ ਮੀਂਹ ਪੈਣ ਦੇ ਨਾਲ ਜਿਹੜਾ ਕਿ ਮੌਸਮ ਖੁਸ਼ਕਨੁਮਾ ਹੋਇਆ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ, ਪਰ ਉੱਥੇ ਹੀ ਕਈ ਸ਼ਹਿਰਾਂ ਦੀ ਪੋਲ ਵੀ ਜਿਹੜੇ ਕਿ ਕੁਝ ਕੁ ਘੰਟਿਆਂ ਦੇ ਮੀਂਹ ਨੇ ਖੋਲ੍ਹ ਕੇ ਰੱਖ ਦਿੱਤੀ ਹੈ। ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਡਾਕਟਰ ਵਿਗਿਆਨੀ ਦੇ ਵੱਲੋਂ ਜਿਹੜੀ ਕਿ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਮੌਸਮ ਦੇ ਵਿੱਚ ਤਬਦੀਲੀ ਆਵੇਗੀ।
ਮੌਨਸੂਨ ਦੀ ਜਿਹੜੀ ਪ੍ਰੋਗਰੈਸ ਹੈ ਦੇਖੀ ਗਈ ਹੈ। ਜਿਸ ਤਰ੍ਹਾਂ ਅਗਸਤ ਦੇ ਵਿੱਚ ਵੀ ਆਪਾਂ ਦੇਖਿਆ ਕਿ ਹਰ ਹਫਤੇ ਜਿਹੜੀ ਹੈ ਬਾਰਿਸ਼ ਨਾਰਮਲ ਤੋਂ ਜ਼ਿਆਦਾ ਰਹੀ ਹੈ, ਇਸੇ ਤਰ੍ਹਾਂ ਹੀ ਸਤੰਬਰ ਦੇ ਵਿੱਚ ਵੀ ਹੁਣ ਇਸ ਜਿਹੜੀ ਨਾਰਮਲ ਦੀ ਜਿਵੇਂ ਰੇਨਫੋਲ ਹੈਗੀ ਸਾਡੇ ਕੋਲ 35 ਮਿਲੀਮੀਟਰ ਤੱਕ ਹੁੰਦੀ ਹੈ ਅਤੇ ਸਾਡੇ ਕੋਲ ਮਤਲਬ 57 ਤੱਕ, ਆਲਮੋਸਟ 55 57 ਤੱਕ ਜਿਹੜੀ ਬਾਰਿਸ਼ ਹੈ ਰਿਕਾਰਡ ਹੋ ਗਈ ਹੈ। ਸੋ ਫਸਟ ਵੀਕ ਜਿਹੜਾ ਸਤੰਬਰ ਦਾ ਬਹੁਤ ਅੱਛਾ ਬਾਰਿਸ਼ ਦੇ ਹਿਸਾਬ ਨਾਲ ਰਿਹਾ, ਜਿਹਦੇ ਨਾਲ ਕਿ ਟੈਂਪਰੇਚਰਸ ਦੇ ਵਿੱਚ ਵੀ ਕਾਫੀ ਚੇਂਜ ਦੇਖੀ ਗਈ ਹੈ, ਜਿਵੇਂ ਕਿ ਟੈਂਪਰੇਚਰ ਨੀਅਰ ਅਬਾਊਟ ਜਿਹੜਾ ਮੈਕਸੀਮਮ ਟੈਂਪਰੇਚਰ 33 ਨਾਰਮਲੀ ਹੁੰਦਾ ਅਤੇ 33 ਦੇ ਨੀਅਰ ਅਬਾਊਟ ਹੀ ਚੱਲ ਰਿਹਾ। ਇਸੇ ਤਰ੍ਹਾਂ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ 24 ਦੇ ਨੀਅਰ ਅਬਾਊਟ ਹੁੰਦਾ ਅਤੇ 23 24 ਦੇ ਨੀਅਰ ਅਬਾਊਟ ਹੀ ਚੱਲ ਰਿਹਾ। ਸੋ ਜਿਹੜੀਆਂ ਕੰਡੀਸ਼ਨਸ ਨੇ ਕਾਫੀ ਅੱਛੀਆਂ ਨੇ, ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਮਤਲਬ ਜਿਹੜਾ ਵੈਦਰ ਹੈ ਕਾਫੀ ਕੰਫਰਟੇਬਲ ਹੈਗਾ। ਜਿਵੇਂ ਹਿਊਮਿਡਿਟੀ ਲੈਵਲ ਦੇਖਿਆ ਜਾਵੇ ਤਾਂ ਉਹ ਵੀ ਨੀਅਰ ਟੂ ਨਾਰਮਲ ਹੀ ਚੱਲ ਰਿਹਾ ਅਤੇ ਮਾਰਨਿੰਗ ਦੀ ਹਿਊਮਿਡਿਟੀ ਅਤੇ ਈਵਨਿੰਗ ਦੀ ਹਿਊਮਿਡਿਟੀ ਥੋੜ੍ਹੀ ਜਿਹੀ ਨਾਰਮਲ ਤੋਂ ਜ਼ਿਆਦਾ ਹੈਗੀ ਹੈ। ਅਤੇ ਜਿਹੜਾ ਇਹ ਵੈਦਰ ਹੈ, ਵੈਸੇ ਤਾਂ ਐਗਰੀਕਲਚਰ ਪੁਆਇੰਟ ਆਫ View ਨਾਲ ਕਾਫੀ ਅੱਛੀ ਹੈਗੀ ਹੈ ਕਿ ਅਗਰ ਬਾਰਿਸ਼ ਹੋ ਜਾਂਦੀ ਹੈ, ਪਰ ਜਿਸ ਤਰ੍ਹਾਂ ਕਿ ਅੱਜ 37 ਮਿਲੀਮੀਟਰ ਇੱਕ ਦਿਨ 'ਚ ਹੀ ਬਾਰਿਸ਼ ਹੋ ਗਈ ਹੈ, ਸੋ ਇਹਦੇ ਹਿਸਾਬ ਨਾਲ ਥੋੜ੍ਹਾ ਜਿਹਾ ਜਿਹੜਾ ਕਰੋਪ ਹੈ ਉਹਨੂੰ ਲਗਾਤਾਰ ਆਪਾਂ ਨੂੰ ਦੇਖਦੇ ਰਹਿਣਾ ਪਏਗਾ ਕਿ ਕਿਸ ਟਾਈਪ ਨਾਲ ਇਹਦਾ ਇਫੈਕਟ ਆਉਂਦਾ, ਕਿਉਂਕਿ ਜਿਹੜੀ ਜ਼ਿਆਦਾ ਪਾਣੀ ਜਦੋਂ ਖੜ੍ਹ ਜਾਂਦਾ ਖੇਤਾਂ ਦੇ ਵਿੱਚ ਫਿਰ ਉਹ ਨੁਕਸਾਨ ਕਰਦਾ। ਸੋ ਕਿਸੇ ਵੀ ਫਸਲ ਦੇ ਵਿੱਚ ਜੇ ਅਗਰ ਪਾਣੀ ਖੜ੍ਹਾ ਖੇਤਾਂ ਦੇ ਵਿੱਚ ਤਾਂ ਉਹਨੂੰ ਜ਼ਰੂਰ ਕੱਟਣ ਦਾ ਪ੍ਰਬੰਧ ਕਰਨਾ ਚਾਹੀਦਾ। ਦੂਸਰੇ ਪਾਸੇ ਇਹ ਜਿਹੜਾ ਸਿਸਟਮ ਹੈ ਹਾਲੇ ਇਹ 6-7 ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ, ਬਟ ਇਹ ਆਈਸੋਲੇਟਿਡ ਬਾਰਿਸ਼ ਹੋਏਗੀ Punjab ਦੇ ਵਿੱਚ। ਸਾਰੇ Punjab ਦੇ ਵਿੱਚ ਮਤਲਬ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਕਿਤੇ ਕਿਤੇ ਜ਼ਰੂਰ ਹੋ ਸਕਦੀ ਹੈ। ਪਰ ਜਿਹੜੀ IMD ਦੀ ਫੋਰਕਾਸਟ ਹੈ ਉਹਦੇ ਅਕੋਰਡਿੰਗਲੀ 7 ਤੋਂ ਬਾਅਦ ਕਾਫੀ ਚਾਂਸਿਸ ਨੇ ਕਿ ਜਿਹੜੀ ਮੌਨਸੂਨ ਹੈ ਉਹ ਥੋੜ੍ਹੇ ਜਿਹੇ ਉਹਦੇ 'ਚ ਬ੍ਰੇਕ ਆਏਗੀ ਅਤੇ ਸਾਨੂੰ 4-5 ਦਿਨ ਜਿਹੜੇ ਆ ਉਹ ਮੌਸਮ ਜਿਹੜਾ ਉਹ ਸਾਫ਼ ਮਿਲੇਗਾ। ਦੇਖੋ, ਜਿਸ ਤਰ੍ਹਾਂ ਬਾਰਿਸ਼ ਆਪਾਂ ਦੇਖਿਆ ਕਿ ਅੱਜ ਜਿਵੇਂ ਲੁਧਿਆਣੇ ਕਾਫੀ ਅੱਛੀ ਬਾਰਿਸ਼ ਹੋਈ ਹੈ, ਬਟ ਇਹ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੰਨੀ ਅੱਛੀ ਬਾਰਿਸ਼ ਨਹੀਂ ਹੈ। ਜਿੱਥੇ ਨਹੀਂ ਹੋਈ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਵੀਰ ਆਪਣੇ ਲੋੜ ਦੇ ਅਨੁਸਾਰ ਜਿਹੜੀ ਹੈ ਉਹ ਸਿੰਚਾਈ ਕਰ ਸਕਦੇ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਜਿੱਥੇ ਵੀ ਕਿਤੇ ਆਪਾਂ ਨੂੰ ਕੋਈ ਡਿਜ਼ੀਜ਼ ਜਾਂ ਕੋਈ ਇਨਸੈਕਟ ਪੈਸਟ ਦਾ ਅਟੈਕ ਨਜ਼ਰ ਆਉਂਦਾ ਤਾਂ ਉੱਥੇ ਜ਼ਰੂਰ ਕੋਈ ਲੋੜੀਂਦੀ ਜਿਹੜੇ ਉਹਦੇ ਪ੍ਰਬੰਧ ਕਰਨੇ ਚਾਹੀਦੇ ਆ, ਮਾਹਿਰਾਂ ਨਾਲ ਸੰਪਰਕ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਬਹੁਤ ਮਤਲਬ ਹਿਊਮਿਡਿਟੀ ਲੈਵਲ ਵੱਧ ਜਾਂਦਾ ਹੈ ਅਤੇ ਹਿਊਮਸ ਜਿਹੀ ਹੁੰਦੀ ਹੈ ਅਤੇ ਉਹਦੇ ਨਾਲ ਕਈ ਚੀਜ਼ਾਂ ਜਿਹੜੀਆਂ ਉਹ ਚੇਂਜ ਹੋ ਜਾਂਦੀਆਂ। ਸੋ ਨਵੀਂ ਕੋਈ ਕੀਟ ਜਾਂ ਨਵੀਂ ਕੋਈ ਬਿਮਾਰੀ ਵੀ ਆ ਸਕਦੀ ਹੈ, ਜਾਂ ਵੈਸੇ ਜਿਵੇਂ ਕਿ ਆਲਰੇਡੀ ਜਿਹੜੀਆਂ ਬਿਮਾਰੀਆਂ ਆ ਚੁੱਕੀਆਂ ਨੇ, ਸ਼ੀਥ ਬਲਾਈਟ ਵਗੈਰਾ ਝੋਨੇ ਦੇ ਉੱਪਰ, ਉਹ ਵੀ ਇਫੈਕਟ ਕਰ ਸਕਦੀਆਂ। ਸੋ ਕਿਸਾਨ ਵੀਰ ਹਰ ਤਰ੍ਹਾਂ ਨਾਲ ਜਿਹੜਾ ਹੈ ਉਹ ਆਪਣਾ ਨਿਰੀਖਣ ਕਰਦੇ ਰਹਿਣ ਅਤੇ ਉਸ ਹਿਸਾਬ ਨਾਲ ਆਪਣਾ ਫਸਲ ਦਾ ਧਿਆਨ ਰੱਖਣ। ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲੋਂ ਤਾਂ ਬਾਰਿਸ਼ ਥੋੜ੍ਹੀ ਜਿਹੀ ਜ਼ਿਆਦਾ ਹੈ, ਕਿਉਂਕਿ ਪਿਛਲੇ ਸਾਲ ਬਾਰਿਸ਼ ਜਿਹੜੀ ਆ ਉਹ ਨੋਰਮਲ ਤੋਂ ਕਾਫੀ ਘੱਟ ਰਹੀ ਸੀ, ਪਰ ਉਸ ਤੋਂ ਪਿਛਲੇ ਸਾਲ ਜਿਹੜੀ ਬਾਰਿਸ਼ ਹੈ ਉਹ 700 ਤੋਂ ਉੱਪਰ ਸੀਗੀ, ਜਿਹੜੀ ਕਿ ਨੋਰਮਲ ਤੋਂ ਕਾਫੀ ਜ਼ਿਆਦਾ ਸੀ। ਸੋ ਇਹ ਹਰ ਥਾਂ ਮਤਲਬ ਸਾਲ ਆਪਾਂ ਦੇਖਦੇ ਹਾਂ ਕਿ ਜਿਹੜਾ ਪੈਟਰਨ ਆ ਉਹ ਚੇਂਜ ਹੁੰਦਾ ਰਹਿੰਦਾ। ਸੋ ਇਸੇ ਤਰ੍ਹਾਂ ਹੀ ਇਸ ਵਾਰੀ ਵੀ ਹਾਲੇ ਜਿਹੜੀ ਅਗਸਤ ਦੀ ਬਾਰਿਸ਼ ਹੈ ਉਹ ਨੋਰਮਲ ਤੋਂ ਕਾਫੀ ਜ਼ਿਆਦਾ ਰਹੀ ਹੈ। ਸੈਪਟੰਬਰ ਦੀ ਬਾਰਿਸ਼ ਜਿਹੜੀ ਹੈ ਉਹ ਵੀ ਹੁਣ ਤੱਕ ਨੋਰਮਲ ਤੋਂ ਜ਼ਿਆਦਾ ਅਤੇ ਚਾਂਸਿਸ ਵੀ ਹੈਗੇ ਆ ਕਿ ਅੱਗੋਂ ਵੀ ਜਿਹੜੀ ਬਾਰਿਸ਼ ਹੈਗੀ ਹੈ ਉਹ ਅੱਛੀ ਹੋ ਸਕਦੀ ਹੈ। ਵਾਲੀ ਜੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਨਾ ਤਾਂ ਕੋਈ ਅਲਰਟ ਹੈ, ਕਿਉਂਕਿ ਇੰਨੀ ਜ਼ਿਆਦਾ ਹੈਵੀ ਰੇਨਫੋਲ ਦੀ ਪ੍ਰੈਡਿਕਸ਼ਨ ਨਹੀਂ ਹੈ। ਲਾਈਟ ਟੂ ਮੋਡਰੇਟ ਜਿਹੜੀ ਹੈ ਉਹ ਵੀ ਹੋਏਗੀ 7 ਤਰੀਕ ਤੱਕ, ਅਤੇ ਕੋਈ ਰਿਕਾਰਡ ਬ੍ਰੇਕ ਵਾਲੀ ਗੱਲ ਨਹੀਂ ਹੈ, ਕਿਉਂਕਿ ਟੈਂਪਰੇਚਰਸ ਵੀ ਨੋਰਮਲ ਨੇ ਔਰ ਬਾਰਿਸ਼ ਵੀ ਜਿਹੜੀ ਹੈ ਉਹ ਮਤਲਬ ਨੋਰਮਲੀ ਚੱਲ ਰਹੀ ਹੈ।
ਸੋ ਦੱਸ ਦਈਏ ਕਿ ਬੀਤੇ ਦਿਨ ਵੀ ਜਿਹੜਾ ਕਿ ਮੀਂਹ ਪਿਆ, ਜਿਸ ਕਰਕੇ ਕਈ ਜਿਹੜੇ ਸ਼ਹਿਰ ਸੀ ਉਹ ਜਲਥਲ ਹੋਏ, ਕਿਉਂਕਿ ਥੋੜ੍ਹੇ ਜਿਹੇ ਮੀਂਹ ਪੈਣ ਦੇ ਨਾਲ ਹੀ ਪ੍ਰਸ਼ਾਸਨ ਦੀ ਪੋਲ ਖੁੱਲ੍ਹ ਕੇ ਸਾਹਮਣੇ।